Aone Punjabi Tv ਦੇ ਉੱਪਰ ਸ਼ਾਮ ਦਾ ਲਾਈਵ ਪ੍ਰੋਗਰਾਮ। ਤੇ ਦੋਸਤੋ, ਅੱਜ ਗੱਲਬਾਤ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅ, ਪਿਛਲੇ ਕੁਝ ਦਿਨ ਪਹਿਲਾਂ ਇੱਕ ਸਾਡੇ ਮਰਹੂਮ ਦੋੜਾਕ ਫੌਜਾ ਸਿੰਘ, ਜੋ ਕਿ ਦੁਨੀਆ ਨੂੰ ਅਲਵਿਦਾ ਕਹਿ ਗਏ, ਸੜਕ ਹਾਦਸੇ 'ਚ ਉਹਨਾਂ ਦੀ ਮੌਤ ਹੋਈ। ਤਾਂ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਆਰੋਪੀ ਹੈ, ਉਹ ਇੱਕ ਐਨ ਆਰ I ਹੈ, ਉਹ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਪਰ ਹੁਣ ਅ, ਮਰਹੂਮ ਸਾਬਕਾ ਜਿਹੜੇ ਅ, ਦੌੜਾਕ ਸੀਗੇ ਫੌਜਾ ਸਿੰਘ, ਉਹਨਾਂ ਦੇ ਬੇਟੇ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਨੇ ਕਿ ਸਾਰਾ ਕੁਝ ਹੀ ਉਲਟ-ਪੁਲਟ ਕਰ ਦਿੱਤਾ ਹੈ। ਤਾਂ ਦੇਖਦੇ ਹਾਂ ਉਹਨਾਂ ਦਾ ਕੀ ਬਿਆਨ ਆਇਆ, ਕੀ ਗੱਲਬਾਤ ਹੋਈ ਹੈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ, ਸਾਡੇ ਨਾਲ ਜੁੜਿਆ ਹਰਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਨਾਲ ਕਰਦੇ ਹਾਂ ਵਿਚਾਰ ਵਟਾਂਦਰਾ। ਹਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ।
ਹਰਜਿੰਦਰ ਸਿੰਘ ਜੀ, ਉਹਨਾਂ ਦੇ ਲੜਕੇ ਦਾ ਦੇਖੋ ਬਿਆਨ ਆ ਗਿਆ। ਅੱਜ ਚਾਰ ਪੰਜ ਦਿਨ ਹੋ ਗਏ ਘਟਨਾ ਵਾਪਰੀ ਨੂੰ। ਤਾਂ ਪਹਿਲਾਂ ਤਾਂ ਇੱਕ ਪਰਚਾ ਦਰਜ ਹੋਇਆ, ਐਨ ਆਰ I ਨੂੰ ਅਰੈਸਟ ਵੀ ਕੀਤਾ, ਕਿਉਂਕਿ ਹ- ਮਾਮਲਾ ਕਾਫੀ ਹਾਈਲਾਈਟ ਹੋ ਗਿਆ ਸੀਗਾ। ਸਰਕਾਰਾਂ ਤੇ ਵੀ ਸਵਾਲ ਉੱਠੇ ਵੀ ਆਖਰ ਉਹ ਬੰਦਾ ਕਾਬੂ ਕਿਉਂ ਨਹੀਂ ਆ ਰਿਹਾ, ਕਾ ਬੰਦਾ ਵੀ ਕਾਬੂ ਕਰ ਲਿਆ ਗਿਆ। ਤਾਂ ਹੁਣ ਉਹਨਾਂ ਦੇ ਬੇਟੇ ਨੇ ਇੱਕ ਬਹੁਤ ਹੀ ਵੱਡਾ ਬਿਆਨ ਦਿੱਤਾ ਹੈ।
ਹਾਂਜੀ, ਦੇਖੋ ਗੱਲ ਇਹ ਹੈ ਵੀ ਜਿਹੜੇ ਫੌਜਾ ਸਿੰਘ ਸੀ, ਸਰਦਾਰ ਫੌਜਾ ਸਿੰਘ, ਇਹਨਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਦੇ ਲਗਭਗ ਹੈਗੀ ਹੈ। ਵੀ ਜਿਹੜੀ ਬਦਕਿਸਮਤੀ ਨਾਲ ਜਿਹੜਾ ਇਹ ਐਕਸੀਡੈਂਟ ਵਾਪਰ ਗਿਆ, ਕਿਉਂਕਿ ਉਹ ਸੜਕ ਦੇ ਉੱਤੇ ਥੋੜ੍ਹੇ ਜਿਹੇ ਤੁਰ ਰਹੇ ਸੀਗੇ, ਸਾਢੇ ਤਿੰਨ ਚਾਰ ਵਜੇ ਦਾ ਟਾਈਮ ਸੀ, ਜਿਹਦੇ ਕਰਕੇ ਦੂਸਰੀ ਸਾਈਡ ਤੋਂ ਗੱਡੀ ਆ ਗਈ, ਉਹ ਗੱਡੀ ਦੇ ਨਾਲ ਮਤਲਬ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਜੀ।
ਉਹ ਬਦਕਿਸਮਤੀ ਸਾਹਿਬ ਦੀ ਇਹ ਹੋ ਗਈ ਵੀ ਉਹ ਗੱਡੀ ਸਪੀਡ ਤੇ ਹੋਣੀ ਤੇ ਉਹਨੂੰ ਇੱਕ ਐਨ ਆਰ ਆਈ ਭਰਾ ਹੈ ਜਿਹੜਾ ਉਹ ਚਲਾ ਰਿਹਾ ਸੀਗਾ। ਜਦੋਂ ਐਕਸੀਡੈਂਟ ਹੋ ਗਿਆ, ਚਲੋ ਫਰਜ਼ ਤਾਂ ਬਣਦਾ ਹੁੰਦਾ ਜੇ ਕਿਸੇ ਤੋਂ ਵੀ ਐਕਸੀਡੈਂਟ ਹੁੰਦਾ ਵੀ ਮੌਕੇ ਤੇ ਖੜ ਜੇ ਤਾਂ ਸਾਂਭ ਸੰਭਾਲ ਕਰੇ। ਕਿੱਥੇ ਜਦੋਂ ਬੰਦਾ ਉਸ ਬੰਦੇ ਨੂੰ ਛੱਡ ਕੇ ਭੱਜ ਜਾਂਦਾ ਨਾ, ਫਿਰ ਜਿਹੜਾ ਪਰਿਵਾਰਕ ਮੈਂਬਰਾਂ ਦਾ ਗੁੱਸਾ ਹੁੰਦਾ ਉਹ ਅਸਮਾਨ ਤੇ ਚੜ੍ਹ ਜਾਂਦਾ ਤੇ ਉਹ ਬੰਦੇ ਦੀ ਗ੍ਰਿਫਤਾਰੀ ਦੀ ਮੰਗ ਕਰਨ ਲੱਗ ਜਾਂਦਾ, ਕਿਉਂਕਿ ਇਹ ਤਾਂ ਫਿਰ ਦੁਨੀਆ ਦੇ ਵਿੱਚ ਮਸ਼ਹੂਰ ਇੱਕ ਸ਼ਖਸੀਅਤ ਸੀਗੇ ਜਿਹਦਾ ਐਕਸੀਡੈਂਟ ਹੋਇਆ।
ਜੀ ਜੀ
ਬਾਕੀ ਮਤਲਬ ਪੁਲਿਸ ਵਾਲਿਆਂ ਨੇ ਮੁਸਤੈਦੀ ਦਿਖਾਉਂਦੇ ਹੋਇਆਂ ਨੇ ਜੋ ਵੀ ਉਹ ਐਨ ਆਰ ਆਈ ਭਰਾ ਸੀ ਉਹਨੂੰ ਮਤਲਬ ਗ੍ਰਿਫਤਾਰ ਕਰ ਲਿਆ।
ਜੀ।
ਤੇ ਜਿਹੜੇ ਉਹਨਾਂ ਦੇ ਲੜਕੇ ਨੇ ਉਹਨਾਂ ਦਾ ਬਿਆਨ ਜ਼ਰੂਰ ਆਇਆ ਵੀ ਜੇ ਖੜ ਜਾਂਦੇ ਤਾਂ ਮਤਲਬ ਅਸੀਂ ਪਰਚੇ ਦਰਜ ਵਾਲੇ ਪਾਸੇ ਨਾ ਤੁਰਦੇ ਤਾਂ ਹੋ ਸਕਦਾ ਕੋਈ ਐਗਰੀਮੈਂਟ ਹੋ ਜਾਂਦਾ। ਗੱਲ ਕਰ ਵੀ ਜਿਹੜਾ ਉਹ ਕਈ ਵਾਰੀ ਕੀ ਹੁੰਦਾ ਵੀ ਜਦੋਂ ਉੱਥੇ ਭੀੜ ਇਕੱਠੀ ਹੋ ਜਾਂਦੀ ਹੈ, ਭੀੜ ਫਿਰ ਕੁੱਟਮਾਰ ਸ਼ੁਰੂ ਕਰ ਦਿੰਦੀ ਹੈ, ਅੱਗ ਜਨੀ ਤੇ ਵਗ ਜਾਂਦੀ ਹੈ। ਮਤਲਬ ਇਸ ਗੱਲ ਤੋਂ ਡਰਦਾ ਮਾਰਾ ਕੋਈ ਵੀ ਬੰਦਾ ਹੈ ਉਹ ਸਾਈਡ ਤੇ ਹੋ ਜਾਂਦਾ ਹੈਗਾ, ਭੱਜ ਜਾਂਦਾ। ਗੱਲ ਕਰੋ ਤੇ ਗਲਤੀ ਇਹ ਹੈ ਵੀ ਭੱਜਣ ਤੋਂ ਸਾਈਡ ਤੇ ਹੋਣ ਤੋਂ ਬਾਅਦ ਉਸ ਬੰਦੇ ਨੇ ਮਤਲਬ ਪਹੁੰਚ ਕਰਨੀ ਸੀ, ਚਾਹੇ ਹੱਥ ਪੈਰ ਮਤਲਬ ਬੇਨਤੀਆਂ ਰਿਕੁਐਸਟਾਂ ਕਰਨੀਆਂ ਸੀਗੀਆਂ, ਆਪ ਆ ਕੇ ਮੱਥੇ ਲੱਗਦਾ ਤਾਂ ਮਤਲਬ ਜਿਹੜਾ ਪਰਿਵਾਰ ਦਾ ਗੁੱਸਾ ਹੁੰਦਾ ਉਹ ਥੋੜਾ ਜਿਹਾ ਹੌਲਾ ਹੋ ਜਾਂਦਾ।
ਜੀ ਹੁਣ ਪਰਚਾ ਪੈਣ ਤੋਂ ਬਾਅਦ ਜਿਵੇਂ ਜਾਣ ਜਾਣ ਜਾਣਕਾਰੀ ਮਿਲੀ ਹੈ ਕਿ ਜਿਹੜਾ ਉਹ ਐਨ ਆਰ I ਵਿਅਕਤੀ ਕਾਬੂ ਕੀਤਾ ਗਿਆ, ਉਸਦੇ ਕੁਝ ਜਾਣਕਾਰ ਜਿਹੜੇ ਲੋਕ ਨੇ ਉਰੇ ਰਹਿੰਦੇ ਨੇ ਭਾਰਤ ਦੇ ਵਿੱਚ, ਉਹ ਉਹਨਾਂ ਦੇ ਫੌਜਾ ਸਿੰਘ ਦੇ ਪਰਿਵਾਰ ਕੋਲ ਗਏ ਸੀ ਵੀ ਤੁਸੀਂ ਇਹ ਗੱਲਬਾਤ ਖਤਮ ਕਰ ਲਓ, ਵੀ ਸਾਡੇ ਬੰਦੇ ਨੇ ਵਾਪਸ ਬਾਹਰ ਜਾਣਾ ਹੈ। ਤਾਂ ਜਿਸ ਤੋਂ ਬਾਅਦ ਉਹਨਾਂ ਲੜਕੇ ਦਾ ਬਿਆਨ ਇਸੇ ਲਈ ਆਇਆ ਹੈ ਵੀ ਜੇਕਰ ਉੱਥੇ ਮੌਕੇ ਤੇ ਖੜਦੇ ਤਾਂ ਅਸੀਂ ਸ਼ਾਇਦ ਪਰਚਾ ਵੀ ਦਰਜ ਨਾ ਕਰਾਂਦੇ, ਪਰ ਉਹ ਕਹਿੰਦੇ ਚਲੇ ਗਏ, ਸਾਨੂੰ ਉਸ ਟਾਈਮ ਗੁੱਸਾ ਆਇਆ ਕਿਉਂਕਿ ਕੇਸ ਬੜਾ ਹਾਈਲਾਈਟ ਹੋ ਗਿਆ ਸੀ।
ਸਰਕਾਰਾਂ ਤੇ ਵੀ ਸਵਾਲ ਉੱਠ ਗਏ ਸੀ, ਤਾਂ ਪੰਜਾਬ ਸਰਕਾਰ ਨੇ ਪੁਲਿਸ ਨੂੰ ਤੁਰੰਤ ਆਰਡਰ ਦਿੱਤੇ, ਜਿੱਦਾਂ ਮਰਜ਼ੀ ਗ੍ਰਿਫਤਾਰ ਕਰੋ। ਤਾਂ ਪੁਲਿਸ ਨੇ ਮੁਸਤੈਦੀ ਦਿਖਾਈ, ਗ੍ਰਿਫਤਾਰੀ ਹੋਈ, ਹੁਣ ਪਰਚਾ ਦਰਜ ਹੋ ਗਿਆ। ਤੇ ਅੱਜ ਉਹਨਾਂ ਦੇ ਬੇਟੇ ਇਸੇ ਲਈ ਬਿਆਨ ਆਇਆ, ਕਹਿੰਦੇ ਵੀ ਜੇ ਨਾ ਭੱਜਦੇ ਤਾਂ ਅਸੀਂ ਕਹਿੰਦੇ ਸ਼ਾਇਦ ਕਾਰਵਾਈ ਨਾ ਕਰਦੇ।
ਹਾਂਜੀ, ਦੇਖੋ ਇਹ ਤਾਂ ਗੱਲ ਹੈਗੀ ਹੈ ਵੀ ਨਾ ਕਰਦੇ ਤਾਂ ਠੀਕ ਆ, ਉਹੀ ਗੱਲ ਵੀ ਗੁੱਸਾ ਹੁੰਦਾ ਹੈਗਾ ਨਾ, ਗੁੱਸਾ ਜਦੋਂ ਹੁਣ ਬੰਦੇ ਭੇਜੇ ਉਹ ਬੰਦੇ ਉਦੋਂ ਹੀ ਆ ਜਾਂਦੇ, ਉਹਦੀ ਮਤਲਬ ਫੋਨ ਘੁਮਾ ਕੇ ਬੰਦਿਆਂ ਨੂੰ ਇਕੱਠੇ ਕਰਕੇ ਪੰਜ ਚਾਰ ਬੰਦੇ ਸਿਆਣੇ ਜਿਹੜੇ ਸਮਝਦਾਰ ਹੁੰਦੇ ਨੇ ਜਾਂ ਕੋਈ ਪਿੰਡ ਦੇ ਮੋਹਤਬਰ ਬੰਦੇ ਨਾਲ ਲੈ ਕੇ ਮਤਲਬ ਇਹ ਗੱਲ ਨੂੰ ਨਜਿੱਠਣ ਵਾਲੇ ਪਾਸੇ ਚੱਲ ਪੈਂਦੇ, ਇਹ ਤਾਂ ਹੋ ਸਕਦਾ ਮਤਲਬ ਇਹ ਗੱਲ ਦੂਸਰੇ ਪਾਸੇ ਸਮਝੌਤੇ ਵਾਲੇ ਪਾਸੇ ਵਗ ਜਾਂਦੀ। ਗੱਲ ਕਰ ਵੀ ਹੈ ਤਾਂ ਐਕਸੀਡੈਂਟਲ ਕੇਸ, ਦੇਖੋ ਪਰਚਾ ਹੁਣ ਵੀ ਕਿਹੜੀ ਧਾਰਾ ਲੱਗਦੀ ਹੈ ਤੇ ਕਿਹੜੀ ਧਾਰਾ ਲਾਈ ਹੈ ਉਹਦੀ, ਕਦੋਂ ਮਤਲਬ ਇਹ ਬੇਲੇਬਲ ਅਫੈਂਸ ਹੈ ਜਾਂ ਅਨਬੇਲੇਬਲ ਹੈ, ਮਤਲਬ ਇਹ ਤਾਂ ਹੁਣ ਦੇਖੋ ਜਦੋਂ ਪਰਚਾ ਦਰਜ ਹੋ ਗਿਆ, ਅਰੈਸਟ ਹੋ ਗਈ, ਹੁਣ ਵਕੀਲ ਹੀ ਦੱਸ ਸਕਦੇ ਨੇ। ਗੱਲ ਕਰ ਇਹ ਹੈ ਵੀ ਫੌਜਾ ਸਿੰਘ ਦੀ ਜਿਹੜੀ ਦਿਲੀ ਤਮੰਨਾ ਸੀ ਨਾ, ਉਹਨਾਂ ਦੀ ਇਹੀ ਦਿਲੀ ਤਮੰਨਾ ਸੀ ਵੀ ਮੇਰੀ ਜਦੋਂ ਵੀ ਮੌਤ ਹੋਵੇ, ਮੇਰੀ ਮੌਤ ਮੇਰੇ ਪਿੰਡ ਦੇ ਵਿੱਚ ਹੋਵੇ ਤੇ ਮੇਰਾ ਮਤਲਬ ਆਪਦਾ ਪੰਜਾਬ ਹੋਵੇ, ਮੇਰੇ ਹਿੰਦੁਸਤਾਨ ਦੇ ਵਿੱਚ ਹੋਵੇ।
ਜੀ
ਤੇ ਦੂਸਰਾ ਉਹਨਾਂ ਦਾ ਇੱਕ ਵੱਡਾ ਸੁਪਨਾ ਸੀਗਾ ਵੀ ਜਿਹੜਾ ਪੰਜਾਬ ਹੈ ਉਹ ਡਰੱਗ ਮੁਕਤ ਹੋਵੇ।
ਜੀ
ਤੇ ਇੱਕ ਸਭ ਤੋਂ ਵੱਡੀ ਗੱਲ ਉਹਨਾਂ ਦੇ ਮਨ ਦੇ ਵਿੱਚ ਇਹ ਸੀ ਵੀ ਮਤਲਬ ਕਿਸੇ ਦੇ ਪ੍ਰਤੀ ਉਹ ਨਾ ਕੋਈ ਮਾੜਾ ਖਿਆਲ, ਉਹ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹੁੰਦੇ ਸੀਗੇ ਵੀ ਪ੍ਰਮਾਤਮਾ ਮੈਨੂੰ ਮੈਥੋਂ ਮਾੜਾ ਤਾਂ ਕਿਸੇ ਦਾ ਕੀ ਕਰਾਈ ਤੇ ਮੇਰੇ ਮਨ ਦੇ ਵਿੱਚ ਕਿਸੇ ਦਾ ਮਾੜਾ ਹੋਣ ਦਾ ਖਿਆਲ ਵੀ ਪੈਦਾ ਨਾ ਕਰੀ। ਜਿਹੜੇ ਮਤਲਬ ਐ ਸਮਝ ਲਓ ਵੀ ਪਰਮਾਤਮਾ ਨੇ ਉਹਨਾਂ ਦੀਆਂ ਨੇੜੇ ਹੋ ਕੇ ਗੱਲਾਂ ਸੁਣੀਆਂ ਤੇ ਕਿਸੇ ਦਾ ਉਹਨਾਂ ਨੇ ਮਾੜਾ ਨਹੀਂ ਕੀਤਾ। ਜਿਹੜਾ ਉਹ ਹਿੰਦੁਸਤਾਨ ਦੇ ਵਿੱਚ ਪੰਜਾਬ, ਪੰਜਾਬ ਦੇ ਵਿੱਚ ਆਪਦੇ ਪਿੰਡ ਵਾਲੇ ਪਾਸੇ ਦੇਖੋ ਠੀਕ ਹੈ ਵੀ ਕੋਈ ਇਨਸਾਨ ਤੁਰ ਜਾਂਦਾ, ਦੁੱਖ ਤਾਂ ਇਸ ਗੱਲ ਦਾ ਹੁੰਦਾ ਵੀ ਇਹ ਤਾਂ ਨਹੀਂ ਹੈ ਵੀ ਕੋਈ ਚਾਹੇ ਉਮਰ ਵੱਡੀ ਹੈ ਚਾਹੇ ਛੋਟੀ ਹੈ, ਹਰ ਇੱਕ ਪੇਰੈਂਟਸ ਦਾ ਪੇਰੈਂਟਸ ਹੁੰਦੇ ਨੇ। ਕਿਉਂਕਿ ਜਿਹੜੇ ਇਹਨਾਂ ਦੇ ਮੈਡਮ ਸੀਗੇ, ਇਹਨਾਂ ਦੇ ਘਰ ਵਾਲੀ ਮੈਡਮ ਮਾਤਾ ਗਿਆਨ ਕੌਰ, ਉਹ ਉੱਨੀ ਸੌ ਬਾਨਵੇਂ ਦੇ ਵਿੱਚ ਲਗਭਗ ਮਤਲਬ ਚੜ੍ਹਾਈ ਕਰ ਗਏ ਸੀਗੇ। ਉਸ ਤੋਂ ਬਾਅਦ ਇਹ ਆਪਣੇ ਬੇਟਿਆਂ ਕੋਲੇ ਬਾਹਰਲੇ ਦੇਸ਼ਾਂ ਦੇ ਵਿੱਚ ਹੀ ਸੈੱਟ ਹੋ ਗਏ ਸੀ। ਜਦੋਂ ਇਹਨਾਂ ਦੀ ਉਮਰ ਸੌ ਸਾਲ ਦੀ ਹੋਈ ਸੀ, ਉਦੋਂ ਇੰਗਲੈਂਡ ਦੀ ਜਿਹੜੀ ਐਲਿਜ਼ਾਬੈਥ ਸੀ, ਮਤਲਬ ਉਹਨੇ ਸਪੈਸ਼ਲ ਵਧਾਈ ਦਾ ਸੰਦੇਸ਼ ਭੇਜਿਆ ਸੀਗਾ ਤੇ ਕਾਫੀ ਮਤਲਬ ਰਿਸਪੈਕਟ ਇਹਨਾਂ ਦੀ ਕੀਤੀ ਸੀਗੀ, ਰਿਸਪੈਕਟਫੁਲ ਆਦਮੀ ਸੀਗੇ, ਹਰ ਇੱਕ ਦਾ ਭਲਾ ਮੰਗਣ ਵਾਲੇ ਤੇ ਮਤਲਬ ਦੇਸ਼ ਨੂੰ ਸਿਹਤਮੰਦ ਰਹੇ, ਮੇਰਾ ਦੇਸ਼ ਮੇਰੀ ਦੁਨੀਆ, ਇਹੀ ਇਹਨਾਂ ਦੀ ਕਾਮਨਾ ਹੁੰਦੀ ਸੀਗੀ ਤੇ ਵੀ ਸਾਰੇ ਜਿਹੜੇ ਦੁੱਖ ਦਰਦ ਨੇ ਉਹ ਦੁਨੀਆ ਤੋਂ ਦੂਰ ਹੋ ਜਾਣ। ਗੱਲ ਕਰਾਂ ਆਪਦੇ ਹਿਸਾਬ ਨਾਲ ਇਹ ਮਤਲਬ ਚੱਲਦੇ ਚੱਲਦੇ ਇਹ ਸਿਹਤ ਇਹਨਾਂ ਨੇ ਰੱਖੀ, ਕਿਉਂਕਿ ਜਿਹੜੀ ਇਹ ਮੈਰਾਥਨ ਦੌੜ ਸੀ ਉਹਦੇ ਵਿੱਚ ਇਹਨਾਂ ਨੇ ਕਾਫੀ ਰਿਕਾਰਡ ਬਣਾਏ ਹੋਏ ਨੇ, ਮਤਲਬ ਇੱਕ ਦਿਨ ਦੇ ਵਿੱਚ ਕਈ ਕਈ ਰਿਕਾਰਡ ਬਣਾਏ ਹੋਏ ਨੇ।
ਜੀ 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 ਸਭ ਤੋਂ ਸਭ ਤੋਂ ਪਹਿਲਾਂ ਮੈਡਲ ਮੈਰਾਥਨ ਦੇ ਵਿੱਚ ਫੌਜਾ ਸਿੰਘ ਲੈ ਕੇ ਆਏ ਸੀ ਭਾਰਤ ਲਈ।
ਬਸ ਇਹਨਾਂ ਹਾਂਜੀ, ਮੈਡਲ ਮਤਲਬ ਉੱਥੇ ਵੀ ਇਹਨਾਂ ਨੇ ਲਏ ਨੇ ਭਾਰਤ ਮਤਲਬ ਮੈਡਲ ਇਹਨਾਂ ਨੇ ਕਾਫੀ ਮੈਡਲ ਜਿੱਤੇ ਨੇ, ਕਿਉਂਕਿ ਇੰਨੀ ਏਜ ਦੇ ਵਿੱਚ ਮਤਲਬ ਹਰ ਇੱਕ ਬੰਦਾ ਪਹਿਲੀ ਗੱਲ ਤਾਂ ਪਹੁੰਚਦਾ ਹੀ ਨਹੀਂ, ਜੇ ਕੋਈ ਪਹੁੰਚਦਾ ਤਾਂ ਬਿਮਾਰ ਹੁੰਦਾ ਹੈ ਜਾਂ ਮਤਲਬ ਕੋਈ ਤਕਲੀਫ ਹੁੰਦੀ ਹੈ।
ਜੀ ਜੀ
ਪਰਮਾਤਮਾ ਦਾ ਖੈਰ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰਿਹਾ। ਪਰਿਵਾਰਕ ਸੰਕਟ ਇੱਕ ਦੋ ਵਾਰੀ ਆਏ ਨੇ, ਮੌਤਾਂ ਵੀ ਮਤਲਬ ਹੋਈਆਂ ਨੇ, ਗੱਲ ਕਰ ਫਿਰ ਵੀ ਇਹਨਾਂ ਨੇ ਹੌਸਲਾ ਰੱਖ ਕੇ ਜ਼ਿੰਦਗੀ ਹੈ ਜਿਹੜੀ ਉਹ ਗੁਜ਼ਾਰੀ ਹੈ ਤੇ ਵਿਦੇਸ਼ਾਂ ਦੇ ਵਿੱਚ ਸੈੱਟ ਹੋਈ।
ਕਿਉਂਕਿ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ, ਮੈਂ ਤੁਹਾਨੂੰ ਦੱਸਦਾ ਕਿ ਫੌਜਾ ਸਿੰਘ ਦਾ ਮੈਂ ਨਾਮ ਸੁਣਿਆ ਸੀ ਵੀ ਇਹ ਐਥਲੈਟਿਕ ਨੇ, ਕਿਉਂਕਿ ਮੈਂ ਸਪੋਰਟਸ ਨਾਲ ਰਿਲੇਟਡ ਲਿਆ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇੰਨੇ ਮਸ਼ਹੂਰ ਹਸਤੀ ਸੀ ਉਹ। ਜਿਸ ਦਿਨ ਇਹਨਾਂ ਦਾ ਦੇਹਾਂਤ ਹੋਇਆ, ਉਸ ਤੋਂ ਅਗਲੇ ਦਿਨ ਯਾਨੀ ਕਿ ਸਾਰੇ WhatsApp status, Facebook status ਤੇ ਯਾਨੀ ਕਿ ਫੌਜਾ ਸਿੰਘ ਦੇ ਸਟੇਟਸ ਦਿਖ ਰਹੇ ਸੀ ਵੀ ਗਲਤ ਹੋਇਆ, ਯਾਨੀ ਕਿ ਲੋਕ ਇੰਨਾ ਜਾਣਦੇ ਸੀ ਉਹਨਾਂ ਨੂੰ।
ਹਾਂਜੀ, ਲੋਕ ਦੁਨੀਆ ਦੀ ਮਸ਼ਹੂਰ ਹਸਤੀ ਸੀਗੇ, ਮਤਲਬ ਇੰਨੀ ਏਜ ਦੇ ਵਿੱਚ ਤਾਂ ਜੇ ਵੈਸੇ ਵੀ ਕੋਈ ਆਦਮੀ ਮਤਲਬ ਬਜ਼ੁਰਗ ਇੰਨੀ ਏਜ ਦੇ ਵਿੱਚ ਪਹੁੰਚਦਾ, ਉਹਨੂੰ ਵੀ ਲੋਕ ਜਾਣਨ ਲੱਗ ਜਾਂਦੇ ਨੇ, ਉਹਨਾਂ ਦੇ ਰਿਕਾਰਡ ਬਣ ਜਾਂਦੇ ਨੇ, ਫੇਸਬੁੱਕਾਂ ਤੇ ਫੋਟੋਆਂ ਆਉਂਦੀਆਂ ਨੇ, WhatsAppaਂ ਤੇ ਆਉਂਦੀਆਂ ਨੇ, YouTube ਤੇ ਚੱਲਦੀਆਂ ਨੇ। ਕਾਫੀ ਲੋਕ ਤਾਂ ਵੱਡੇ ਮਤਲਬ ਪੱਤਰਕਾਰ ਚੈਨਲਾਂ ਦੇ ਜਾ ਜਾ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਨੇ, ਉਹਨਾਂ ਤੋਂ ਜ਼ਿੰਦਗੀ ਜਿਉਣ ਦਾ ਤਰੀਕਾ ਸਿੱਖਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੀ ਖੁਰਾਕ ਬਾਰੇ ਮਤਲਬ ਪੁੱਛਦੇ ਆ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਜੀ, ਇਹਨਾਂ ਦੀ ਖੁਰਾਕ ਮਤਲਬ ਇਹਦੇ ਕਹਿੰਦੇ ਜੀ ਅਸੀਂ ਕਦੇ ਪਰੌਂਠਾ ਨਹੀਂ ਖਾਧਾ, ਅਸੀਂ ਕਦੇ ਕੋਈ ਪਕੌੜਾ ਨਹੀਂ ਖਾਧਾ ਜੀ, ਅਸੀਂ ਕਦੇ ਕੋਈ ਤਲੀ ਹੋਈ ਚੀਜ਼ ਨਹੀਂ ਖਾਧੀ, ਤੇ ਸਿੰਪਲ ਖਾਣਾ ਖਾਂਦੇ ਸੀ ਤੇ ਸਿੰਪਲ ਖਾਣਾ ਖਾਣ ਵਾਸਤੇ ਹੀ ਪ੍ਰੇਰਿਤ ਕਰਦੇ ਸੀ।
ਜੀ, ਜੀ
ਜੋ ਵੀ ਕੋਈ ਇਹਨਾਂ ਤੋਂ ਪੁੱਛਦਾ ਸੀ ਆਪਦੀ ਸਿਹਤ ਦਾ ਰਾਜ, ਉਹ ਰੱਬ ਦਾ ਨਾਮ ਲੈਣਾ, ਸਿੰਪਲ ਖੁਰਾਕ ਖਾਣੀ, ਟਾਈਮ ਨਾਲ ਸੌਣਾ ਤੇ ਜਲਦੀ ਉੱਠ ਕੇ ਮਤਲਬ ਵਾਕਿੰਗ ਵਗੈਰਾ ਕਰਨੀਆਂ, ਇਹ ਇਹਨਾਂ ਦੀਆਂ ਖੂਬੀਆਂ ਸੀਗੀਆਂ, ਹਰ ਇੱਕ ਦੇ ਨਾਲ ਇਹ ਸਾਂਝੀਆਂ ਕਰਦੇ ਸੀ। ਇਹ ਮਤਲਬ ਇਹ ਜਿਹੜਾ ਦਿਨ ਆਉਣਾ ਸੀ ਪਤਾ ਨਹੀਂ ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀਗਾ ਉਹ ਹੋ ਗਿਆ। ਵੈਸੇ ਹਜੇ ਮਤਲਬ ਇਹਨਾਂ ਦੀ ਜਿਹੜੀ ਦੇਖਣ ਨੂੰ ਸਿਹਤ ਏਜ ਤਾਂ ਬਹੁਤ ਸੀ, ਗੱਲ ਕਰ ਦੇਖਣ ਨੂੰ ਜਾਂ ਇਹਨਾਂ ਦੇ ਤੌਰ ਤਰੀਕਿਆਂ ਦੇ ਹਿਸਾਬ ਨਾਲ ਇਹ ਇਹਨਾਂ ਦਾ ਹਜੇ ਸਮਾਂ ਨਹੀਂ ਸੀਗਾ ਜਾਣ ਦਾ। ਗੱਲ ਕਰ ਵੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ ਉਹ ਬੀਤਦਾ ਤਾਂ ਉਹੀ ਹੁੰਦਾ।
ਡਾਕਟਰ ਸਾਹਿਬ, ਇੱਕ ਗੱਲ ਤਾਂ ਸਾਫ਼ ਸ਼ੋ ਹੁੰਦੀ ਹੈ ਕਿ ਨੋਨ ਬੇਲ ਵਾਰੰਟ ਤਾਂ ਦੇਖੋ ਲੱਗਿਆ ਨਹੀਂ ਕੋਈ ਧਾਰਾ, ਕਿਉਂਕਿ ਜੇ ਲੱਗੀ ਹੁੰਦੀ ਤਾਂ ਬੇਲ ਦੋ ਘੰਟੇ ਅੰਦਰ ਮਿਲ ਜਾਂਦੀ, ਜਿਵੇਂ ਕਿ ਆਮ ਐਕਸੀਡੈਂਟ ਕੇਸ 'ਚ ਹੁੰਦਾ ਕਿ ਘੰਟੇ ਬਾਅਦ ਤੁਹਾਡੀ ਜ਼ਮਾਨਤ ਹੋ ਜਾਂਦੀ ਹੈ ਤੇ ਉਹਦੀ ਵੀ ਸਜ਼ਾ ਵੀ ਵੱਧ ਤੋਂ ਵੱਧ ਸਾਲ ਜਾਂ ਦੋ ਸਾਲ ਹੁੰਦੀ ਹੈ। ਤੇ ਜਿਹੜਾ ਹੁਣ ਤੱਕ ਜ਼ਮਾਨਤ ਨਹੀਂ ਹੋਈ ਐਨ ਆਰ I ਵੀਰ ਦੀ, ਜਿਹੜਾ ਉਹਦੇ ਵੱਲੋਂ ਬੰਦੇ ਭੇਜੇ ਆ ਰਹੇ, ਇਹਦਾ ਮਤਲਬ ਕਿ ਅਫੈਂਸ ਅਜਿਹੇ ਲਗਾਏ ਗਏ ਨੇ ਵੀ ਜਿਹਦੇ ਨਾਲ ਕਿ ਜ਼ਮਾਨਤ ਵੀ ਲੇਟ ਹੋਏਗੀ ਔਰ ਸਜ਼ਾ ਦਾ ਪ੍ਰਾਵਧਾਨ ਵੀ ਸੱਤ ਅੱਠ ਸਾਲ ਵਿੱਚ ਹੋ ਜਾਂਦਾ ਹੈ।
ਦੇਖੋ ਜੀ, ਗੱਲ ਤਾਂ ਇਹ ਹੈ ਵੀ ਇਹਨੇ ਗੱਲਾਂ ਸਾਰੀਆਂ ਕਾਨੂੰਨੀ ਗੱਲਾਂ, ਜੇ ਬੇਲ ਮੌਕੇ ਤੇ ਹੋ ਜਾਂਦੀ ਹੈ। ਪਹਿਲਾਂ ਤਾਂ ਇਹ ਹੁੰਦਾ ਸੀਗਾ ਵੀ ਜਦੋਂ ਕੋਈ ਐਕਸੀਡੈਂਟਲ ਕੇਸ ਹੁੰਦਾ ਸੀ ਉਸ ਉਹ ਤੇ ਤਿੰਨ ਸੌ ਚਾਰ ਏ ਦੀ ਜਿਹੜੀ ਧਾਰਾ ਲੱਗਦੀ ਹੁੰਦੀ, ਉਹ ਹੁਣ ਪਿੱਛੇ ਜੇ ਸੈਂਟਰ ਸਰਕਾਰ ਨੇ ਜਿਹੜੀ ਇਹ ਧਾਰਾ ਹੈਗੀ ਖਤਮ ਕਰਤੀ ਤੇ ਹੁਣ ਇਹਦੀ ਥਾਂ ਕੋਈ ਹੋਰ ਇਹਨਾਂ ਨੇ ਮਤਲਬ ਕਾਨੂੰਨ ਦੇ ਵਿੱਚ ਇੰਪਲੀਮੈਂਟ ਕੀਤਾ ਹੈਗਾ, ਹੁਣ ਉਹਦੇ ਮੁਤਾਬਕ ਇਹ ਕੇਸ ਹੋਣਗੇ। ਦੇਖੋ ਵੀ ਜੇ ਬੇਲ ਵਾਲਾ ਮਸਲਾ ਜਿਹੜਾ, ਬੇਲ ਤਾਂ ਅੱਜ ਨਹੀਂ ਤਾਂ ਕੱਲ ਬੇਲਾਂ ਤਾਂ ਦੇਖੋ ਉਹ ਹੋ ਹੀ ਜਾਂਦੀਆਂ ਨੇ, ਬੰਦਾ ਨਹੀਂ ਮੁੜ ਕੇ ਦੁਬਾਰੇ ਆਉਂਦਾ ਹੁੰਦਾ। ਜੇਲ੍ਹ ਤੇ ਰੇਲ ਇਹ ਕਦੇ ਭਰੀਆਂ ਨਹੀਂ ਰਹਿੰਦੀਆਂ ਹੁੰਦੀਆਂ, ਨਾ ਹੀ ਇਹ ਕਦੇ ਖਾਲੀ ਹੁੰਦੀਆਂ ਨੇ। ਇਹ ਸਮੇਂ ਦੇ ਹਿਸਾਬ ਨਾਲ ਮਤਲਬ ਬੰਦਾ ਜੇ ਉੱਥੇ ਤੰਦਰੁਸਤ ਰਹਿੰਦਾ, ਆਪਦੀ ਸਿਹਤ ਦਾ ਖਿਆਲ ਰੱਖਦਾ, ਕੋਈ ਚਿੰਤਾ ਨਹੀਂ ਕਰਦਾ, ਉਹਦੀ ਬੇਲ ਹੋ ਜਾਂਦੀ ਹੈ, ਆ ਜਾਂਦਾ। ਗੱਲ ਕਰ ਜਿਹੜਾ ਇਸ ਜਹਾਨ ਨੂੰ ਅਲਵਿਦਾ ਕਹਿ ਜਾਂਦਾ ਨਾ ਵੀ ਉਹ ਬੰਦਾ ਵਾਪਸ ਨਹੀਂ ਆਉਂਦਾ। ਪਤਾ ਨਹੀਂ ਕੀ ਕਾਰਨ ਹੋਇਆ ਵੀ ਐਨ ਆਰ ਆਈ ਭਰਾ ਤੋਂ ਮਤਲਬ ਇਹ ਕਿਸ ਤਰ੍ਹਾਂ ਹੋਈ, ਇਹ ਜਾਂਚ ਦਾ ਵਿਸ਼ਾ ਵੀ ਕਿਹਦਾ ਕਸੂਰ ਸੀ, ਇਹ ਤਾਂ ਹੈ ਨਾ ਜਾਂਚ ਦਾ ਵਿਸ਼ਾ।
ਜੀ ਜੀ
ਤਾਂ ਗੱਲ ਕਰ ਵੀ ਕਿਸੇ ਦੀ ਕਿਸੇ ਨਾਲ ਦੁਸ਼ਮਣੀ ਤਾਂ ਹੈ ਨਹੀਂ ਸੀ, ਨਾ ਹੀ ਕੋਈ ਦੁਸ਼ਮਣੀ ਦੇ ਤੌਰ ਦੇ ਉੱਤੇ ਇਹ ਕੰਮ ਹੋਇਆ। ਇਹ ਇਹ ਤਾਂ ਇੱਕ ਐਕਸੀਡੈਂਟਲ ਮਤਲਬ ਘਟਨਾ ਵਾਪਰ ਗਈ। ਬਾਪੂ ਜੀ ਨੇ ਚੜ੍ਹਾਈ ਕਰਨੀ ਸੀ, ਉਹਦਾ ਇੱਕ ਬਹਾਨਾ ਬਣ ਗਿਆ, ਉਹਦਾ ਇੱਕ ਜਰੀਆ ਬਣ ਗਿਆ, ਜਿਹਦੇ ਕਰਕੇ।
ਜੀ ਮੈਂ ਇਹ ਇਹੀ ਗੱਲ ਕਹਿਣਾ ਚਾਹੁੰਦਾ ਸੀ, ਜਿਵੇਂ ਤੁਸੀਂ ਦੱਸਿਆ ਵੀ ਇੰਨੀ ਉਮਰ ਸੀਗੀ, ਠੀਕ ਹੈ, ਉਹ ਐਨ ਆਰ ਆਈ ਦੇ ਵੱਲੋਂ ਬੰਦੇ ਜਾ ਰਹੇ ਨੇ ਤਾਂ ਉਹਨਾਂ ਨੇ ਬਾਹਰ ਵੀ ਜਾਣਾ, ਤੇ ਇਹ ਹੋ ਸਕਦਾ, ਦੇਖੋ ਮੰਨਦੇ ਹਾਂ ਵੀ ਹਾਂ ਫੌਜਾ ਸਿੰਘ ਦਾ ਯਾਨੀ ਕਿ ਇੱਕ ਐਕਸੀਡੈਂਟ ਹੋਇਆ, ਮੌਤ ਹੋਈ ਹੈ, ਅਸੀਂ ਮੰਨਦੇ ਹਾਂ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਿਆ, ਪਰ ਜਿਹੜੀ ਗੱਲ ਹੋਣੀ ਸੀ ਉਹ ਹੋ ਗਈ। ਤੇ ਹੁਣ ਇੱਕ ਬੰਦਾ ਆਪਣੀ ਗਲਤੀ ਦੀ ਮਾਫੀ ਮੰਗ ਰਿਹਾ, ਹੋ ਸਕਦਾ ਕਿ ਪਰ ਉਹਦੇ ਦੇ ਬੇਟੇ ਨੂੰ, ਪਰਿਵਾਰ ਨੂੰ, ਫੌਜਾ ਸਿੰਘ ਨੂੰ ਸੋਚਣਾ ਚਾਹੀਦਾ ਵੀ ਠੀਕ ਹੈ, ਚਲੋ ਬੰਦਾ ਗਲਤੀ ਮੰਨ ਰਿਹਾ, ਉਹਦਾ ਅਹਿਸਾਸ ਕਰਕੇ ਉਹਨੂੰ ਸੋਚ ਕੇ ਉਹਨਾਂ ਦੇ ਪਰਿਵਾਰ ਬਾਰੇ। ਦੇਖੋ ਫੌਜਾ ਸਿੰਘ ਤਾਂ ਹੁਣ ਨਹੀਂ ਰਹੇ, ਮੈਂ ਕੋਈ ਉਹਦੇ ਯਾਨੀ ਕਿ ਆਰੋਪੀ ਵਿਅਕਤੀ ਦਾ ਪੱਖ ਨਹੀਂ ਲੈ ਰਿਹਾ, ਪਰ ਮੈਂ ਇੱਕ ਵੈਸੇ ਗੱਲ ਕਰ ਰਿਹਾ ਜਨਰਲ ਨੌਲੇਜ ਦੀ ਕਿ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਐਨ ਆਰ ਆਈ ਬਾਰੇ ਵੀ ਸੋਚਣਾ ਚਾਹੀਦਾ
ਦੇਖੋ ਜੀ, ਕਈ ਵਾਰੀ ਕੀ ਹੁੰਦਾ ਨਾ, ਜਿਹੜੇ ਕਈ ਧਾਰਾਵਾਂ ਆਈਆਂ ਹੋਈਆਂ ਹੁੰਦੀਆਂ ਨੇ ਵੀ ਜਿਨ੍ਹਾਂ ਦੇ ਵਿੱਚ ਕੰਪਰੋਮਾਈਜ਼ ਹੁੰਦਾ ਨਹੀਂ ਹੈ, ਉਹ ਕੰਪਰੋਮਾਈਜ਼ ਉਹ ਕਰ ਨਹੀਂ ਸਕਦੇ ਹੁੰਦੇ ਆਪਾਂ।
ਜੀ।
ਉਹਦੇ ਵਿੱਚ ਫਿਰ ਜਦੋਂ ਕੋਈ ਮਤਲਬ ਗਵਾਹ ਭੁਗਤਦਾ ਨਹੀਂ ਜਾਂ ਕੋਈ ਗਵਾਹੀ ਦੇਣ ਨੂੰ ਤਿਆਰ ਨਹੀਂ ਹੁੰਦਾ, ਤਾਂ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਹੈ ਉਹ ਕਲੋਜ਼ਰ ਰਿਪੋਰਟ ਮਤਲਬ ਕਰ ਪੇਸ਼ ਕਰ ਦਿੰਦਾ। ਉਦੋਂ ਬਾਅਦ ਫਿਰ ਉਹ ਜੱਜ ਸਾਹਿਬ ਦੇ ਜਾਂਦੀ ਹੈ, ਜੱਜ ਸਾਹਿਬ ਉਹਨਾਂ ਨੂੰ ਇੱਕ ਵਾਰੀ ਫੇਰ ਰਿਜੈਕਟ ਕਰ ਦਿੰਦੇ ਨੇ, ਉਦੋਂ ਬਾਅਦ ਫੇਰ ਇਨਕੁਆਇਰੀ ਹੁੰਦੀ ਆ, ਦੁਬਾਰੇ ਜਾਂਦੀ ਆ, ਦੁਬਾਰੇ ਫੇਰ ਮਤਲਬ ਇਹ ਥੋੜਾ ਜਿਹਾ ਸਾਲ ਦੋ ਸਾਲ ਦਾ ਪ੍ਰੋਜੈਕਟ ਜਿਹਾ ਬਣ ਜਾਂਦਾ ਹੁੰਦਾ। ਆਉਣ ਜਾਣ ਦੋ ਤਿੰਨ ਵਾਰੀ ਮਤਲਬ ਇਹ ਰਿਪੋਰਟਾਂ ਨੇ ਜਿਹੜੀਆਂ ਕੋਰਟ ਵੱਲੋਂ ਵਾਪਸ ਭੇਜੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜਦੋਂ ਤੀਜੀ ਵਾਰ ਲਗਭਗ ਇਹ ਰਿਪੋਰਟ ਜਾਂਦੀ ਹੈ, ਕਲੋਜ਼ਰ ਰਿਪੋਰਟ ਤਿਆਰ ਹੋ ਕੇ, ਫਿਰ ਉਹਦੇ ਉੱਤੇ ਜੱਜ ਸਾਹਿਬ ਦੇ ਸਾਈਨ ਹੁੰਦੇ ਨੇ, ਸਟੈਂਪ ਲੱਗਦੀ ਹੈ ਤੇ ਉਹ ਫੇਰ ਜਿਹੜਾ ਉਹ ਕੇਸ ਹੈ ਉਹ ਫਾਈਲ ਹੋ ਜਾਂਦਾ। ਮਤਲਬ ਇਹ ਥੋੜਾ ਜਿਹਾ ਪ੍ਰੋਸੈਸ ਦੇ ਵਿੱਚ ਸਮਾਂ ਜ਼ਰੂਰ ਲੱਗਦਾ ਹੈ, ਕਿਉਂਕਿ ਮਤਲਬ ਇੱਕ ਜਦੋਂ ਵੀ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਆ, ਉਸ ਪਰਿਵਾਰ ਚਾਹੇ ਸਮਝੌਤਾ ਕਰਨ ਨੂੰ ਤਿਆਰ ਹੁੰਦਾ, ਗੱਲ ਕਰ ਉਸ ਜਿਹੜੀ ਵਿਛੜੀ ਹੋਈ ਆਤਮਾ ਹੁੰਦੀ ਹੈ, ਵਿਛੜੀ ਹੋਈ ਰੂਹ ਹੁੰਦੀ ਹੈ, ਉਸ ਨੂੰ ਇਨਸਾਫ ਦੇਣ ਵਾਸਤੇ ਗਵਰਨਮੈਂਟ ਦਾ ਥੋੜਾ ਜਿਹਾ ਇਹ ਪ੍ਰੋਸੈਸ ਹੈ, ਉਹ ਪ੍ਰੋਸੈਸ ਵਿੱਚ ਦੀ ਲੰਘਣਾ ਪੈਂਦਾ, ਜਿਹਦੇ ਵਿੱਚ ਥੋੜਾ ਜਿਹਾ ਸਮਾਂ ਜ਼ਰੂਰ ਲੱਗਦਾ।
ਡਾਕਟਰ ਸਾਹਿਬ ਉਹ ਤਾਂ ਗੱਲ ਠੀਕ ਹੈ, ਪਰ ਜਿਹੜਾ ਅੱਜ ਇੱਕ ਬਿਆਨ ਆਇਆ ਵੀ ਉਹਨਾਂ ਦੇ ਬੇਟੇ ਵੱਲੋਂ ਹੈ ਨਾ ਵੀ ਗਲਤੀ ਜੇ ਮੰਨਦੇ ਤਾਂ ਅਸੀਂ ਨਾ ਕੁਝ ਕਰਦੇ ਕਾਰਵਾਈ, ਤਾਂ ਕੀ ਇਹ ਗੱਲਾਂ ਨੂੰ ਕੋਰਟ ਦੇਖੇਗਾ ਨਹੀਂ? ਇਹ ਕੋਰਟ ਨੂੰ ਦੇਖਣੀ ਚਾਹੀਦੀਆਂ ਗੱਲਾਂ ਵੀ।
ਦੇਖੋ ਜੀ, ਇਹ ਗੱਲ ਕੋਰਟਾਂ ਦੇ ਵਿੱਚ ਇਹ ਗੱਲਾਂ ਜਦੋਂ ਜਾਣਗੀਆਂ ਉਦੋਂ ਹੈ ਨਾ, ਮਤਲਬ ਐ ਨਹੀਂ ਹੁੰਦਾ ਹੈ ਵੀ ਜੇ ਕਿਸੇ ਨੇ ਬਿਆਨ ਦੇਤਾ, ਜਦੋਂ ਕੋਰਟ ਬਿਆਨ ਲਊਗੀ, ਜਦੋਂ ਗਵਾਹੀਆਂ ਹੋਣਗੀਆਂ, ਉਹ ਉਹ ਗੱਲਾਂ ਮਤਲਬ ਉੱਥੇ ਕੋਰਟ ਔਨ ਰਿਕਾਰਡ ਹੋ ਕੇ ਫਿਰ ਜੱਜ ਸਾਹਿਬ ਦੇ ਟੇਬਲ ਤੇ ਟਿਕਣਗੀਆਂ। ਮਤਲਬ ਜਿਹੜੀਆਂ ਆਪਣੀਆਂ ਆਮ ਇਹ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਤਾਂ ਇੱਕ ਗੱਲਾਂ ਹੁੰਦੀਆਂ ਨੇ, ਜਦੋਂ ਜੱਜ ਸਾਹਿਬ ਦੀ ਦੇ ਸਾਹਮਣੇ ਗਵਾਹੀਆਂ ਸਹਿਦੀਆਂ ਸ਼ੁਰੂ ਹੋਣਗੀਆਂ, ਔਨ ਰਿਕਾਰਡ ਸਾਰਾ ਕੁਝ ਰਿਟਨ ਚ ਆਊਗਾ, ਉਹ ਤੇ ਫਿਰ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਫਿਰ ਕ੍ਰਾਸ ਹੁੰਦਾ, ਕ੍ਰਾਸ ਪਹਿਲਾਂ ਕ੍ਰਾਸ ਹੁੰਦਾ, ਫਿਰ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਫਿਰ ਜੱਜ ਸਾਹਿਬ ਫੈਸਲਾ ਕਰਦੇ ਆ। ਮਤਲਬ ਕਾਫੀ ਸਮਾਂ ਲੱਗਦਾ ਇਸ ਗੱਲ ਤੇ, ਕਿਉਂਕਿ ਕਦੇ ਛੁੱਟੀਆਂ ਹੁੰਦੀਆਂ ਨੇ, ਕਦੇ ਆਪਣਾ ਵਕੀਲ ਨਹੀਂ ਹੁੰਦਾ, ਕਦੇ ਸਰਕਾਰੀ ਵਕੀਲ ਨਹੀਂ ਹੁੰਦਾ, ਕਦੇ ਕੋਈ ਉੱਥੇ ਕੋਰਟ ਦੇ ਵਿੱਚ ਜਿਹੜੇ ਮਤਲਬ ਰੀਡਰ ਵਗੈਰਾ ਹੁੰਦੇ ਨੇ ਉਹ ਨਹੀਂ ਹੁੰਦੇ, ਕਈ ਵਾਰੀ ਜੱਜ ਸਾਹਿਬ ਬਿਜੀ ਹੁੰਦੇ ਨੇ, ਕਿਸੇ ਹੋਰ ਕੇਸ ਦੇ ਵਿੱਚ ਹੋਈ ਜਾਂਦਾ ਹੁੰਦਾ, ਕਾਫੀ ਮਤਲਬ ਇਸ ਤਰ੍ਹਾਂ ਦਾ ਟਾਈਮ ਲੱਗਦਾ ਹੁੰਦਾ। ਜਦੋਂ ਉਹ ਟਾਈਮ ਦੇ ਵਿੱਚ ਹੀ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਕਿਉਂਕਿ ਤਰੀਕ ਫਿਰ ਮਹੀਨੇ ਵੀਹ ਦਿਨ ਦੀ ਪੈ ਜਾਂਦੀ ਹੈ, ਮਹੀਨੇ ਦੋ ਮਹੀਨਿਆਂ ਦੀ ਪੈ ਜਾਂਦੀ ਹੈ, ਮਤਲਬ ਇਸ ਤਰ੍ਹਾਂ ਕਰਕੇ ਨਾ ਫਿਰ ਥੋੜਾ ਜਿਹਾ ਸਮਾਂ ਜ਼ਰੂਰ ਲੱਗਦਾ ਇਹਦੇ ਵਿੱਚ। ਮਤਲਬ ਜੇ ਪਰਿਵਾਰ ਦੀ ਸਹਿਮਤੀ ਹੈ ਜਾਂ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਗੱਲ ਹੁੰਦੀ ਹੈ ਤਾਂ ਹੋ ਸਕਦਾ ਹੈ ਵੀ ਇਹਦੇ ਉੱਤੇ ਥੋੜੇ ਸਮੇਂ ਦੇ ਵਿੱਚ ਹੀ ਕੋਈ ਫੈਸਲਾ ਆ ਜਾਵੇ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਆਪਣੇ ਸਾਨੂੰ ਸਾਡੇ ਮੁੱਦੇ ਦੇ ਵਧੀਆ ਵਿਚਾਰ ਸਾਂਝੇ ਕੀਤੇ, ਇਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਸਿੰਘ ਜੀ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਸਾਰਿਆਂ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਸਾਡੇ ਨਾਲ ਇੱਕ ਜਿਹੜੇ ਕਿ ਮਰਹੂਮ ਦੋੜਾਕ ਫੋਜਾ ਸਿੰਘ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਸੀ, ਜਿਨ੍ਹਾਂ ਨੂੰ ਇੱਕ ਐਨ ਆਰ ਟੱਕਰ ਮਾਰਤੀ ਜਾਂਦੀ ਹੈ ਔਰ ਉਹਨਾਂ ਦੀ ਸੜਕ ਹਾਦਸੇ 'ਚ ਮੌਤ ਹੋ ਜਾਂਦੀ ਹੈ। ਹਾਲਾਂਕਿ ਕਾਫੀ ਗੱਲਾਂ ਵੀ ਉੱਠੀਆਂ ਕਿਉਂਕਿ ਜਿਹੜਾ ਐਨ ਆਰ I driver ਸੀ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਕਾਫੀ ਪ੍ਰੈਸ਼ਰ ਪਿਆ ਪੁਲਿਸ ਤੇ, ਜਿਸ ਤੋਂ ਬਾਅਦ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਜੋ ਸਾਨੂੰ ਜਾਣਕਾਰੀ ਮਿਲੀ ਹੈ ਵੀ ਉਹ ਐਨ ਆਰ I ਦੇ ਪਰਿਵਾਰ ਦੇ ਕੋਈ ਲੋਕਾਂ ਦੇ ਵੱਲੋਂ ਹੁਣ ਫੌਜਾ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਵੀ ਕੇਸ ਵਾਪਸ ਲਿਆ ਜਾਏ। ਤਾਂ ਜਿਸ ਤੋਂ ਬਾਅਦ ਅੱਜ ਉਹਨਾਂ ਦੇ ਇੱਕ ਫੌਜਾ ਸਿੰਘ ਦੇ ਬੇਟੇ ਦਾ ਇੱਕ ਬਿਆਨ ਸਾਹਮਣੇ ਆਇਆ ਹੈ ਸੋਸ਼ਲ ਮੀਡੀਆ ਤੇ ਕਿ ਜੇਕਰ ਉਹ ਐਨ ਆਰ I ਜਿਸ ਨੇ ਗੱਡੀ ਨਾਲ ਐਕਸੀਡੈਂਟ ਹੋਇਆ ਹੈ, ਜੇ ਉਹ ਮੌਕੇ ਰੁਕ ਜਾਂਦਾ ਤਾਂ ਅਸੀਂ ਉੱਥੇ ਗੱਲਬਾਤ ਕਰ ਲੈਂਦੇ, ਹੋ ਸਕਦਾ ਅਸੀਂ ਥਾਣੇ ਤੱਕ ਨਾ ਜਾਂਦੇ। ਪਰ ਕਹਿੰਦੇ ਹੁਣ ਗੱਲਬਾਤ ਅੱਗੇ ਜਾ ਚੁੱਕੀ ਹੈ, ਉਹ ਨਹੀਂ ਖੜੇ, ਹੁਣ ਪਰਿਵਾਰ ਜ਼ਾਹਿਰ ਹੈ ਕਿ ਗੁੱਸਾ ਸੀ, ਤਾਂ ਹੁਣ ਇਹ ਕੇਸ ਹੈ ਜਿਹੜਾ ਉਹ ਕੋਰਟ ਵਿੱਚ ਜਾ ਚੁੱਕਿਆ ਹੈ, ਨੋਨ ਬੇਲੇਬਲ ਅਫੈਂਸ ਲਗਾਏ ਗਏ ਨੇ ਐਨ ਆਰ I ਤੇ। ਹੁਣ ਦੇਖਣਾ ਇਹ ਹੈ ਕਿ ਕੋਈ ਕੋਰਟ ਫੌਜਾ ਸਿੰਘ ਦੇ ਲੜਕੇ ਵੱਲੋਂ ਜਿਹੜੇ ਆਇਆ ਬਿਆਨ ਹੈ ਜਾਂ ਐਨ ਆਰ I ਜਿਹੜਾ ਆਰੋਪੀ ਹੈ ਉਹਦੇ ਦਲੀਲਾਂ ਤੇ ਕੀ ਵਿਚਾਰ ਕਰੇਗਾ, ਕਿਉਂਕਿ ਹੁਣ ਦੇਖਣ 'ਚ ਇਹ ਵੀ ਆ ਰਿਹਾ ਕਿ ਇਸ ਜਿਹੜਾ ਕੇਸ ਹੈ ਇਸ ਦਾ ਫੈਸਲਾ ਜਲਦੀ ਆ ਜਾਏਗਾ, ਕਿਉਂਕਿ ਜਿਹੜਾ ਵਿਅਕਤੀ ਹੈ ਉਹ ਐਨ ਆਰ I ਹੈ, ਉਸਦੇ ਵਕੀਲਾਂ ਨੂੰ ਦਲੀਲ ਦਿੱਤੀ ਗਈ ਹੈ ਕਿ ਕੰਪਰੋਮਾਈਜ਼ ਹੋਣਾ ਚਾਹੀਦਾ, ਇਹ ਜਾਣਬੁੱਝ ਕੇ ਕੀਤੀ ਹੋਈ ਹੱਤਿਆ ਨਹੀਂ ਹੈ, ਇਹ ਹੋਇਆ ਇੱਕ ਐਕਸੀਡੈਂਟ ਹੈ। ਹੁਣ ਦੇਖਦੇ ਹਾਂ ਦੋਸਤੋ ਕਿ ਕੋਰਟ ਕਿਹਦੇ ਪੱਖ ਮੰਨੇਗਾ ਜਾਂ ਕਿਹਦੇ ਨਹੀਂ ਮੰਨੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹ ਸਾਡਾ ਅੱਜ ਦਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਲਾਈਵ ਦਾ ਹੋਰ ਪ੍ਰੋਗਰਾਮ ਲੈ ਕੇ। ਉਹ ਤਾਂ ਤੁਸੀਂ ਦੇਖੋ aone punjabi tv ਤੇ ਮੈਨੂੰ।